ਔਰਤ ਨੂੰ ਭੋਗਿਆ ਹੈ ਤੂੰ, ਅਜੇ ਤੱਕ ਸਮਝਿਆ ਨਹੀਂ। ਦੇਹੀ ਤੱਕ ਰਿਹਾ ਸੀਮਤ, ਮਨ ਤੱਕ ਪਹੁੰਚਿਆ ਨਹੀਂ। ਦੇਵੇਂ ਕੁੜੀਆਂ ਨੂੰ ਮੱਤਾਂ ਕਿ ਜ਼ਮਾਨਾ ਖਰਾਬ ਹੈ, ਕੁੜੀ ਦੀ ਇੱਜ਼ਤ ਕਰੀਦੀ, ਪੁੱਤਾਂ ਨੂੰ ਦੱਸਿਆ ਨਹੀਂ। ਤੂੰ ਗੁੱਸਾ ਕੱਢਦਾ ਅਕਸਰ ਗਾਲ ਮਾਂ ਦੀ ਕੱਢ ਕੇ, ਤੂੰ ਇਸ ਤਰ੍ਹਾਂ ਕਿਉਂ ਕਰਦਾ, ਕਦੇ ਵੀ ਸੋਚਿਆ ਨਹੀਂ। ਕੁੜੀ ਦੇ ਵਸਤਰਾਂ ਉੱਤੇ ਬੜਾ ਇਤਰਾਜ਼ ਹੈ ਤੈਨੂੰ, ਕੁੜੀ ਦੇ ਵਸਤਰਾਂ ਉੱਤੇ ਬੜਾ ਇਤਰਾਜ਼ ਹੈ ਤੈਨੂੰ, ਆਪਣੀ ਨਜ਼ਰ ਦਾ ਇਲਾਜ ਕਿਉਂ ਦੱਸ ਕਰਿਆ ਨਹੀਂ। ਵਸਦੇ ਬੰਦੇ ਵਿੱਚ ਅੱਜ ਵੀ ਇੰਦਰ ਤੇ ਰਿਸ਼ੀ ਗੌਤਮ, ਵਸਦੇ ਬੰਦੇ ਵਿੱਚ ਅੱਜ ਵੀ ਇੰਦਰ ਤੇ ਰਿਸ਼ੀ ਗੌਤਮ, ਮੂੰਹੋਂ ਆਖੇ ਬਦਲ ਗਿਆ ਬੰਦਾ ਪਰ ਬਦਲਿਆ ਨਹੀਂ। ਮੂੰਹੋਂ ਆਖੇ ਬਦਲ ਗਿਆ ਬੰਦਾ ਪਰ ਬਦਲਿਆ ਨਹੀਂ। ਕਿ ਦੇਵੇਂ ਕੁੜੀਆਂ ਨੂੰ ਮੱਤਾਂ, ਜ਼ਮਾਨਾ ਖਰਾਬ ਹੈ, ਕੁੜੀ ਦੀ ਇੱਜ਼ਤ ਕਰੀਦੀ, ਪੁੱਤਾਂ ਨੂੰ ਦੱਸਿਆ ਨਹੀਂ। ਕੁੜੀ ਦੀ ਇੱਜ਼ਤ ਕਰੀਦੀ, ਪੁੱਤਾਂ ਨੂੰ ਦੱਸਿਆ ਨਹੀਂ।